ਰਾਜਪੁਰਾ ਦੇ ਪੋਸਟ ਆਫਿਸ ਵਿਖੇ ਪੋਸਟ ਮਾਸਟਰ ਵਿਨੋਦ ਸਲਗਾਨੀਆ ਦੀ ਦੇਖ ਰੇਖ ਹੇਠ ਅੱਜ ਰਾਸ਼ਟਰੀ ਡਾਕ ਸਫਤਾਹ ਮਨਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਵਿਨੋਦ ਸਲਗਾਨੀਆ ਨੇ ਦੱਸਿਆ ਕਿ ਅੱਜ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਰਾਸ਼ਟਰੀ ਡਾਕ ਸਪਤਾਹ ਮੌਕੇ ਮਹਿੰਦਰਗੰਜ ਦੇ ਬਾਜ਼ਾਰਾਂ ਦੇ ਵਿੱਚ ਜਾਗਰੂਕ ਰੈਲੀ ਕੱਢੀ ਗਈ। ਉਹਨਾਂ ਨੇ ਕਿਹਾ ਕਿ ਅੱਜ ਡਾਕਖਾਨਾ ਦੇ ਵਿੱਚ ਲੋਕਾਂ ਨੂੰ ਸੁਵਿਧਾਵਾਂ ਬਾਰੇ ਵੀ ਦੱਸਿਆ ਗਿਆ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਕਿਸੇ ਵੀ ਤਰ੍ਹਾਂ ਦੀ ਆਨਲਾਈਨ ਠੱਗੀ ਤੋਂ ਬਚਣ ਦੇ ਲਈ ਆਪਣਾ OTP ਜਾਂ ਬੈਂਕ ਦੀ ਅਕਾਊਂਟ ਦੀ ਕੋਈ ਵੀ ਜਾਣਕਾਰੀ ਕਿਸੇ ਨੂੰ ਵੀ ਫੋਨ ਤੇ ਨਹੀਂ ਦੇਣੀ ਚਾਹੀਦੀ। ਉਹਨਾਂ ਨੇ ਕਿਹਾ ਹੈ ਕਿ ਬੈਂਕ ਦੇ ਵਿੱਚ ਇੰਟਰਨੈਸ਼ਨਲ ਪਾਰਸਲ ਦੀ ਸੁਵਿਧਾ ਸਸਤੇ ਰੇਟਾਂ ਤੇ ਦਿੱਤੀਆਂ ਜਾ ਰਹੀਆਂ ਹਨ। ਰਾਜਪੁਰਾ ਤੋਂ ਰਕੇਸ਼ ਬਟੇਚਾ ਦੀ ਖਾਸ ਰਿਪੋਰਟ।
ਹਰਮਨ ਸਿੰਘ ਨਾਮ ਹੈ ਸਰ ਮੇਰਾ। ਮੇਰਾ ਉਰੇ 5 ਸਾਲ ਤੋਂ ਅਕਾਊਂਟ ਹੈ। ਉਰੇ ਦੀ ਸਹੂਲਤਾਂ ਵੀ ਕਾਫੀ ਵਧੀਆ ਨੇ। ਮੈਨੇਜਰ ਦਾ ਸੁਭਾਅ, ਬਾਕੀ ਸਾਰਾ ਸਟਾਫ, ਸਾਰੇ ਕੋਆਪਰੇਟਿਵ ਨੇ ਤੇ ਮੈਂ ਪ੍ਰੈਫਰ ਕਰਾਂਗਾ ਵੀ ਤੁਸੀਂ ਵੀ ਇੱਥੇ ਆ ਕੇ ਆਪਣਾ ਅਕਾਊਂਟ ਖੁਲਵਾਓ, ਜਿਵੇਂ ਕਿ RD, Sukanya, PPF, saving account, ਹੋਰ ਵੀ ਕਾਫੀ ਸੁਵਿਧਾਵਾਂ ਹੈਗੀਆਂ ਨੇ। ਤੁਸੀਂ ਆਓ ਤੇ ਅਕਾਊਂਟ ਆਪਣਾ ਜ਼ਰੂਰ ਓਪਨ ਕਰਾਓ। ਅੱਜ ਇੱਥੇ ਸਥਾਪਨਾ ਦਿਵਸ ਹੈ, ਤਾਂ ਸਥਾਪਨਾ ਦਿਵਸ ਵੀ ਮਨਾਇਆ ਗਿਆ ਹੈ ਤੇ ਬਾਕੀ ਤੁਸੀਂ ਸਾਰੇ ਆਓ ਤੇ ਆਪਣਾ ਅਕਾਊਂਟ ਓਪਨ ਕਰਵਾਓ। Thank you sir.
Postal week ਜਿਹੜਾ ਹੈਗਾ, ਉਹ ਵਰਲਡ ਪੋਸਟਲ ਡੇ ਹੈਗਾ, ਉਹ ਮਨਾਇਆ ਗਿਆ, ਜਿਹਦੇ ਵਿੱਚ ਅਸੀਂ ਅੱਜ ਆਪਣੀ ਜਿਹੜੀ ਸਾਡੀ ਪਬਲਿਕ ਹੈ, ਸਾਡੇ ਕਸਟਮਰਸ ਹੈਗੇ ਆ, ਅਸੀਂ ਉਹਨਾਂ ਦੇ ਨਾਲ ਰਾਬਤਾ ਟਾਈਮ ਕਾਇਮ ਕੀਤਾ। ਅਸੀਂ ਪਬਲਿਕ ਨੂੰ ਆਪਣੇ ਨਾਲ ਜੋੜਨ ਦੇ ਲਈ ਇੱਕ ਰੈਲੀ ਵੀ ਕੱਢੀ ਹੈ ਅੱਜ, ਤੇ ਉਹਦੇ ਵਿੱਚ ਲੋਕਾਂ ਨੂੰ ਜਿਹੜਾ ਹੈਗਾ ਪੋਸਟ ਆਫਿਸ ਦੇ ਵਿੱਚ ਦਿੱਤੀਆਂ ਜਾਣ ਵਾਲੀਆਂ ਸੁਵਿਧਾਵਾਂ ਬਾਰੇ ਦੱਸਿਆ। ਜੋ ਅੱਜ ਦਾ ਪੋਸਟ ਆਫਿਸ ਹੈ, ਉਹ ਮਾਡਰਨਾਈਜੇਸ਼ਨ ਵੱਲ ਜਿਹੜਾ ਹੈਗਾ ਕਦਮ ਰੱਖ ਰਿਹਾ ਹੈਗਾ। ਨਵਾਂ ਜਿਹੜਾ ਅਸੀਂ ਸੌਫਟਵੇਅਰ ਹੈਗੇ IT 2.0 ਦੇ ਵਿੱਚ ਅਸੀਂ ਸ਼ਿਫਟ ਹੋ ਚੁੱਕੇ ਹਾਂ, ਜਿਹਦੇ ਵਿੱਚ ਜਿਹੜੀਆਂ ਪਬਲਿਕ ਨੂੰ ਫੈਸਿਲਿਟੀਜ਼ ਹੈਗੀਆਂ, ਉਹਦੇ ਵਿੱਚ ਨਵੇਂ ਜਿਹੜੀਆਂ ਆਪਾਂ ਅੱਜ ਦੀ ਜਿਹੜੀ ਟੈਕਨੀਕ ਹੈ, ਉਹਦੇ ਮੁਤਾਬਿਕ ਦੇ ਰਹੇ ਹਾਂ। ਨੈਟ ਬੈਂਕਿੰਗ ਦਿੱਤੀ ਜਾ ਰਹੀ ਹੈ ਪੋਸਟ ਆਫਿਸ ਦੇ ਵਿੱਚ, ATM ਦੀ ਫੈਸਿਲਿਟੀ ਪੋਸਟ ਆਫਿਸ ਦੇ ਵਿੱਚ ਹੈ। ਤੁਸੀਂ ਘਰੇ ਬੈਠੇ ਬੈਠੇ ਜਿਹੜੀ ਆਪਣੀਆਂ FDs ਨੂੰ ਕਰਵਾ ਵੀ ਸਕਦੇ ਹੋ, ਤੁੜਵਾ ਵੀ ਸਕਦੇ ਹੋ। ਜੋ ਵੀ ਅੱਜ ਦੇ ਟਾਈਮ ਦੇ ਵਿੱਚ ਨਵੀਆਂ ਫੈਸਿਲਿਟੀਜ਼ ਹੈਗੀਆਂ, ਉਹ ਸਾਰੀਆਂ ਪੋਸਟ ਆਫਿਸ ਪ੍ਰੋਵਾਈਡ ਕਰਵਾ ਰਿਹਾ ਹੈਗਾ। ਤੇ ਸਾਡੀ ਪਬਲਿਕ ਨੂੰ ਅਪੀਲ ਹੈ ਕਿ ਪੋਸਟ ਆਫਿਸ ਦੇ ਨਾਲ ਜੁੜੋ, ਪੋਸਟ ਆਫਿਸ ਦੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ, ਉਸ ਨੂੰ ਤੁਸੀਂ ਜ਼ਰੂਰ ਅਵੇਲ ਕਰੋ। ਤੁਹਾਨੂੰ ਜਿਹੜਾ ਹੈਗਾ ਇੱਥੇ ਤੁਹਾਡੇ ਪੈਸੇ ਦੀ ਜਿਹੜੀ ਹੈਗੀ ਆ 100% ਗਰੰਟੀ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਦਿੱਤੀ ਜਾਂਦੀ ਹੈਗੀ ਹੈ। ਤੇ ਜਿਹੜਾ ਅਸੀਂ ਇਹ ਇਸ ਪੋਸਟਲ ਵੀਕ ਮਨਾਇਆ, ਹਫਤਾ ਮਨਾਇਆ, ਇਹਦੇ ਵਿੱਚ ਅਸੀਂ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਰੈਲੀਜ਼ ਜਿਵੇਂ ਕੀਤੀਆਂ ਹੈਗੀਆਂ, ਨੁੱਕੜ ਨਾਟਕ ਵੀ ਕੀਤੇ ਹੈਗੇ ਆ, ਪਬਲਿਕ ਨੂੰ ਸਿਰਫ ਅਵੇਅਰ ਕਰਨ ਦੇ ਲਈ ਕਿ ਪੋਸਟ ਆਫਿਸ ਦੇ ਨਾਲ ਵੱਧ ਤੋਂ ਵੱਧ ਜੁੜਿਆ ਜਾਵੇ।
ਸਰ, ਜਿਸ ਤਰ੍ਹਾਂ ਕਿ ਆਨਲਾਈਨ ਠੱਗੀਆਂ ਵੱਧਦੀਆਂ ਨੇ, ਉਹਨਾਂ ਨੂੰ ਲੈ ਕੇ ਲੋਕਾਂ ਨੂੰ ਕੁਝ ਕਹਿਣਾ ਚਾਹੋਗੇ, ਸੁਚੇਤ ਕਰਨਾ ਚਾਹੋਗੇ?
ਧੰਨਵਾਦ ਜੀ। ਸਰ, ਬਿਲਕੁਲ ਜੀ। ਜਿਹੜੀ ਆਨਲਾਈਨ ਜਿਹੜੀ ਹੈਗੀ ਹੈ, ਬਹੁਤ ਜ਼ਿਆਦਾ ਪ੍ਰਚਲਿਤ ਹੋ ਚੁੱਕੀ ਹੈ। ਜਿਹੜੇ ਆਪਣੇ ਇਸ ਤਰ੍ਹਾਂ ਦੇ ਠੱਗ ਹੈਗੇ ਆ, ਉਹ ਰੋਜ਼ ਨਵੇਂ ਤੋਂ ਨਵਾਂ ਜਿਹੜਾ ਹੈਗਾ ਤਰੀਕਾ ਉਹ ਕੱਢ ਰਹੇ ਹੈਗੇ ਆ ਕਿ ਕਿਸ ਤਰ੍ਹਾਂ ਅਸੀਂ ਜਿਹੜੇ ਹੈਗੇ ਆਮ ਬੰਦਿਆਂ ਨੂੰ ਜਿਹੜਾ ਹੈਗਾ ਲੁੱਟ ਸਕੀਏ। ਪਰ ਅਸੀਂ ਇਹ ਕਹਾਂਗੇ ਕਿ ਅੱਜ ਦੇ ਟਾਈਮ ਦੇ ਵਿੱਚ ਪਬਲਿਕ ਨੂੰ ਅਵੇਅਰ ਰਹਿਣ ਦੀ ਬਹੁਤ ਜ਼ਰੂਰਤ ਹੈਗੀ ਹੈ। ਤੁਸੀਂ ਕੋਈ ਵੀ ਜਿਹੜਾ ਅਨਨੋਨ ਨੰਬਰ ਤੋਂ ਜਿਹੜੀ ਕਾਲ ਆਉਂਦੀ ਹੈਗੀ ਹੈ, ਤੁਸੀਂ ਉਸ ਨੂੰ ਬਿਨਾਂ ਸੋਚੇ ਸਮਝੇ ਉਸ ਦੇ ਨਾਲ ਆਪਣੀ ਜਿਹੜੇ ਅਕਾਊਂਟ ਦੀ ਡਿਟੇਲ ਸ਼ੇਅਰ ਬਿਲਕੁਲ ਵੀ ਨਾ ਕਰੋ। ਕਦੀ ਵੀ ਤੁਸੀਂ ਕਿਸੇ ਨੂੰ, ਕੋਈ ਵੀ ਬੈਂਕ, ਕੋਈ ਵੀ ਪੋਸਟ ਆਫਿਸ ਲਗਾ ਲਓ ਜਾਂ ਕੋਈ ਵੀ ਜਿਹੜੀ ਇੰਸਟੀਟਿਊਸ਼ਨ ਹੈਗੀ ਹੈ, ਤੁਹਾਡੇ ਤੋਂ ਤੁਹਾਡੇ ਆਧਾਰ ਕਾਰਡ, ਪੈਨ ਕਾਰਡ ਦੀ ਡਿਟੇਲ ਇਸ ਤਰ੍ਹਾਂ ਨਹੀਂ ਮੰਗਦੀ ਫੋਨ ਕਰਕੇ। ਤਾਂ ਸਭ ਤੋਂ ਜ਼ਰੂਰੀ ਇਹ ਹੈ ਕਿ ਅਗਰ ਤੁਹਾਡੇ ਕੋਲ ਕੋਈ ਵੀ ਇਸ ਤਰ੍ਹਾਂ ਦਾ ਫੋਨ ਕਾਲ ਆਉਂਦੀ ਹੈਗੀ ਹੈ, ਤੁਸੀਂ ਉਹਨਾਂ ਨੂੰ ਬਿਲਕੁਲ ਵੀ ਐਂਟਰਟੇਨ ਨਾ ਕਰੋ, ਜਿਹੜਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ OTP share ਨਾ ਕਰੋ।